ਦੋਸਤੋ, ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਔਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਝਾੜੂ ਵਾਲਿਆਂ ਨੇ ਕਰਮਜੀਤ ਸਿੰਘ ਅਨਮੋਲ ਪੁੱਤਰ ਸਾਧੂ ਸਿੰਘ ਨੂੰ ਟਿਕਟ ਦਿੱਤੀ ਹੈ ਔਰ ਉਹ ਮਰਾਸੀ ਜਾਤ ਨਾਲ ਸੰਬੰਧਿਤ ਹੈ। ਉਹਨੇ ਜਾਅਲੀ ਡੂਮ ਜਾਤੀ ਦਾ ਸਰਟੀਫਿਕੇਟ ਲਾ ਕੇ ਆਪਦੇ ਆਪਦੇ ਜਿਹੜੇ ਆ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਆ। ਸੋ ਮੈਂ ਅੱਜ ਪੰਜਾਬ ਦੀਆਂ ਸਾਰੀਆਂ ਐਸਸੀ ਜਥੇਬੰਦੀਆਂ, ਸਾਰੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਨੇ ਪੜਚੋਲ ਨਹੀਂ ਕਰਨੀ ਇਸ ਦੀ, ਕਿਉਂਕਿ ਇਹ ਸਰਕਾਰ ਦਾ ਨੁਮਾਇੰਦਾ ਹੈ। ਇਹ ਪੜਚੋਲ ਆਪਾਂ ਨੂੰ ਖੁਦ ਨੂੰ ਕਰਨੀ ਪੈਣੀ ਹੈ, ਕਿਉਂਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਅਸੀਂ ਤਾਂ ਹੀ ਲਾਇਆ ਸੀ ਕਿ ਸਾਡੇ ਹੱਕਾਂ ਤੇ ਇਹ ਲੋਕ ਜੋ ਡਾਕਾ ਮਾਰ ਰਹੇ ਆ, ਇਹਨਾਂ ਲੋਕਾਂ ਨੂੰ ਅਸੀਂ ਫੜਨਾ, ਸਜ਼ਾਵਾਂ ਦਿਵਾਉਣੀਆਂ ਇਹਨਾਂ ਨੂੰ। ਔਰ ਸਾਥੀਓ, ਤੁਸੀਂ ਸਾਰੇ ਜਿੰਨੇ ਮੇਰੇ ਸਾਥੀ ਸੰਗਰੂਰ 'ਚ ਰਹਿਣ ਵਾਲੇ ਐ, ਜਿੰਨੇ ਮੇਰੇ ਸਾਥੀ ਪੱਤਰਕਾਰ ਭਰਾ ਸਾਡੇ, ਜਾਓ ਇਹਨਾਂ ਦੇ ਗੰਡੂਏ ਪਿੰਡ 'ਚ ਜਾਓ, ਜਲਾਲ, ਉੱਥੇ ਜਾ ਕੇ ਪੁੱਛੋ ਵੀ ਕੁਲਦੀਪ ਮਾਣਕ ਦੀ ਜਾਤ ਕੀ ਸੀ ਔਰ ਇਹਦੀ ਜਾਤੀ ਕੀ ਹੈ, ਕਿਉਂਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਜੋ ਕਿ ਪਛੜੀਆਂ ਸ਼੍ਰੇਣੀਆਂ ਚੋਂ ਆਉਂਦੇ ਆ। ਇਹ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਅੱਜ ਇਹ ਜਿਹੜਾ ਹੈ ਪੰਜਾਬ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਿਹੜਾ ਹੈ ਇੱਕ ਨਾਮਜ਼ਦਗੀ ਪੱਤਰ ਦਾਖਲ ਕੀਤਾ। ਔਰ ਇਹ ਕਲਾਕਾਰ ਹੈ, ਕਲਾਕਾਰਾਂ ਦੀ ਸਰਕਾਰ ਹੈ। ਦੋਸਤੋ, ਇਹਨਾਂ ਨੇ ਜਿੱਤ ਕੇ ਵਾਪਸ ਨਹੀਂ ਆਉਣਾ। ਅੱਜ ਫਰੀਦਕੋਟ ਦੇ ਲੋਕ ਖਾਸ ਕਰਕੇ ਆਪਦੀ ਜ਼ਮੀਰ ਜਗਾਉਣਾ। ਜੇ ਅੱਜ ਵੀ ਸਦੀਕ ਸਾਹਿਬ ਵਾਂਗੂ ਜੇ ਇਹ ਜਿੱਤ ਕੇ ਜਾ ਵੜੇ, ਸਦੀਕ ਵੀ ਜਾਅਲੀ ਸਰਟੀਫਿਕੇਟ ਵਾਲਾ ਸੀਗਾ, ਅਸੀਂ ਉਹਦੇ ਵੀ ਕੁਰਸੀਨਾਮੇ ਚੱਕਣੇ ਆ। ਔਰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇਸ ਗੱਲ ਤੇ ਪੂਰੀ ਪੈਰਵਾਈ ਕਰੂਗਾ। ਤੁਸੀਂ ਵੀ ਸਾਰੇ ਲੋਕ ਪੈਰਵਾਈ ਕਰੋ, ਜਿੱਥੇ ਕੋਈ ਸਾਡੇ ਹੱਕਾਂ ਤੇ ਡਾਕਾ ਮਾਰ ਰਿਹਾ, ਦਿਨ ਦਿਹਾੜੇ ਸਾਨੂੰ ਲੁੱਟੀ ਜਾ ਰਹੇ ਆ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ। ਸਾਥੀਓ, ਜਿੱਥੇ ਤੁਸੀਂ ਮੇਰੀ ਮਦਦ ਕਰਨੀ ਹੈ, ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ ਔਰ ਇਹਨਾਂ ਲੋਕਾਂ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਣਾ, ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਾ। ਭਗਵੰਤ ਮਾਨ ਦੀ ਸਰਕਾਰ ਨੇ, ਇਹਦੇ ਅਫਸਰਾਂ ਨੇ ਇਹਦੀ ਇਹਦੀ ਜਿਹੜੀ ਪੜਤਾਲ ਨਹੀਂ ਕਰਨੀ। ਅਸੀਂ ਉੱਥੇ ਵੀਡੀਓ ਬਣਾ ਕੇ ਉਹਨਾਂ ਦੇ ਪਿੰਡਾਂ 'ਚ ਜਾਓ, ਉੱਥੇ ਲੋਕਾਂ ਨੂੰ ਪੁੱਛੋ ਜਾ ਕੇ ਪਿੰਡ ਦੇ ਸਰਪੰਚ ਤੋਂ, ਨੰਬਰਦਾਰ ਤੋਂ ਕਿ ਇਹਨਾਂ ਦੀ ਜਾਤੀ ਕਿਹੜੀ ਹੈ। ਉਹ ਪ੍ਰੂਫ ਲਾ ਕੇ ਅਸੀਂ ਫਿਰ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਅਸੀਂ ਇਹ ਲੜਾਈ ਲੜਾਂਗੇ। ਔਰ ਜਿਹੜੇ ਇਹ ਜਿਹੜੇ ਆਪਣਾ ਕੁਲਦੀਪ ਮਾਣਕ ਦਾ ਭਾਣਜਾ ਜਾਂ ਆਪਣੇ ਸਦੀਕ ਸਾਹਿਬ ਵੀ ਪਹਿਲਾਂ ਐਮਐਲਏ ਰਹੇ ਆ, ਐਮਪੀ ਰਹੇ ਆ, ਉਹਨਾਂ ਦੀ ਵੀ ਅਸੀਂ ਕੁਰਕੀ ਕਰਾਵਾਂਗੇ। ਜਿਵੇਂ ਅਸੀਂ ਰਵਨੀਤ ਰਾਣਾ ਦਾ ਜਿਹੜਾ ਜਾਅਲੀ ਸਰਟੀਫਿਕੇਟ ਰੱਦ ਕਰਾਇਆ ਸੀ ਐਮਪੀ ਦਾ, ਉਸੇ ਤਰ੍ਹਾਂ ਇਹਨਾਂ ਦੇ ਵੀ ਸਰਟੀਫਿਕੇਟ ਰੱਦ ਕਰਾਵਾਂਗੇ। ਸੋ ਤੁਸੀਂ ਸਾਰੇ ਆਪਣੀ ਨਿੱਜੀ ਜ਼ਿੰਮੇਵਾਰੀ ਸਮਝਦੇ ਹੋਏ ਜਾਓ ਇਹਨਾਂ ਦੇ ਪਿੰਡ ਜਲਾਲ ਜਾਓ, ਜਾਓ ਉੱਥੇ ਗੰਡੂਏ ਪਿੰਡ ਜਾ ਕੇ ਉੱਥੇ ਵੀਡੀਓ ਬਣਾ ਕੇ ਲਿਆਓ, ਲੋਕਾਂ ਨੂੰ ਪੁੱਛੋ ਕਿ ਇਹਨਾਂ ਦੀ ਜਿਹੜੀ ਹੈ ਇਹ ਕਰਮਜੀਤ ਸਿੰਘ ਅਨਮੋਲ ਪੁੱਤਰ ਸਾਧੂ ਸਿੰਘ ਦੀ ਜਾਤ ਕੀ ਹੈ ਔਰ ਜਾਤ ਕੀ ਹੈ ਦੀ ਆਪਣਾ ਕੁਲਦੀਪ ਮਾਣਕ ਦੀ। ਫਿਰ ਤੁਹਾਨੂੰ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।